ਮੇਲਾ ਗੜ੍ਹੀ ਅਜੀਤ ਸਿੰਘ ਦਾ ਸਲਾਨਾ ਭਾਰੀ ਛਿੰਝ ਮੇਲਾ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਕਲਿੱਕ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਔੜ ਬਲਾਕ ਬੜਾ ਪੁਰਾਣਾ ਬਲਾਕ ਹੈ, ਉਹਦੇ ਨਾਲ ਭਾਰ- ਭਾਰੀ ਇਸ ਮੌਜੂਦਾ ਸਰਕਾਰ ਨੇ ਧੱਕਾ ਕੀਤਾ। ਸਬ ਡਿਵੀਜ਼ਨ ਉਹ ਬੰਦ ਕਰਤੀ, ਬਲਾਕ ਉਹ ਬੰਦ ਕਰ ਦਿੱਤਾ। ਮੈਂ ਇੱਥੇ ਤੁਹਾਨੂੰ ਵਚਨ ਦੇ ਕੇ ਜਾਣਾ ਕਿ ਜਦੋਂ ਵੀ ਹੁਣ ਅਸੈਂਬਲੀ ਦਾ ਸੈਸ਼ਨ ਆਣਾ ਹੈ, ਤੁਹਾਡਾ ਦਾਸ ਇਹ ਦੋਨਾਂ ਚੀਜ਼ਾਂ ਦੀ ਬਹਾਲੀ ਵਾਸਤੇ ਤਗੜੇ ਹੋ ਕੇ ਤੁਹਾਡੀ ਜ਼ੁਬਾਨ ਬਣੇਗਾ, ਤੁਹਾਡੀ ਮੰਗ ਰੱਖੇਗਾ। ਜੇ ਇਹ ਨਹੀਂ ਕਰਨਗੇ ਤੇ ਜਦੋਂ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਤੇ ਤੁਸੀਂ ਆਸ਼ੀਰਵਾਦ ਦਿੱਤਾ, ਸਾਲ ਡੇਢ ਹੀ ਰਹਿ ਗਿਆ, ਬਾਕੀ ਤੇ ਤੁਹਾਨੂੰ ਪਤਾ ਹੀ ਹੈ।
ਹਾਂਜੀ, ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਪਿੰਡ ਗੜ੍ਹੀ ਅਜੀਤ ਸਿੰਘ ਵਿਖੇ ਜੀ ਇੰਨਾ ਸ਼ਾਨਦਾਰ ਮੇਲਾ ਹੋ ਰਿਹਾ, ਨਾਲੇ ਆਪਣਾ ਛਿੰਝ ਮੇਲਾ ਹੋ ਰਿਹਾ, ਇਸ ਬਾਰੇ ਕੀ ਕਹਿਣਾ ਹੈ?
ਬਹੱਤਰਵਾਂ ਸਾਲਾਨਾ ਛਿੰਝ ਮੇਲਾ ਲੱਖਦਾਤਾ ਪੀਰ ਨਿਗਾਹਾ ਚੈਰੀਟੇਬਲ ਟਰਸਟ ਵੱਲੋਂ ਗੱਦੀ ਨਸ਼ੀਨ ਸਾਈਂ ਪਿਆਰਾ ਦਾਸ ਜੀ ਦੇ ਆਸ਼ੀਰਵਾਦ ਨਾਲ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਖੰਡ ਪਾਠਾਂ ਦੀਆਂ ਲੜੀਆਂ ਸ਼ੁਰੂ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਅਖੰਡ ਪਾਠ ਦੇ ਭੋਗ ਪਾਏ ਗਏ। ਉਪਰੰਤ ਕਲਾਕਾਰਾਂ ਵੱਲੋਂ ਖੁੱਲ੍ਹੇ ਦੀਵਾਨ ਸਜਾਏ ਗਏ, ਜਿਸ ਦੇ ਵਿੱਚ ਵੱਖ-ਵੱਖ ਕਲਾਕਾਰਾਂ ਨੇ ਆਪੋ ਆਪਣੀਆਂ ਹਾਜ਼ਰੀਆਂ ਲਵਾਈਆਂ। ਚਾਰ ਤਰੀਕ ਨੂੰ ਫਿਰ ਕਲਾਕਾਰਾਂ ਦਾ ਅਖਾੜਾ ਲੱਗਾ, ਨਕਲਾਂ ਦੀਆਂ ਕਵਾਲੀਆਂ ਹੋਈਆਂ, ਕਵਾਲ ਸਾਰੇ ਹੋਏ ਤੇ ਉਸ ਤੋਂ ਬਾਅਦ ਪੰਜ ਤਰੀਕ ਅੱਜ ਪੰਜ ਤਰੀਕ ਨੂੰ ਛਿੰਝ ਮੇਲਾ ਸ਼ੁਰੂ ਹੋਇਆ, ਜਿਸ ਦੇ ਵਿੱਚ ਉੱਚ ਕੋਟੀ ਦੇ ਪਹਿਲਵਾਨ ਆਪਣੀ ਸ਼ਿਰਕਤ ਕਰ ਰਹੇ ਆ। ਸੋ ਬਹੁਤ ਦਿਲਕਸ਼ ਇਨਾਮ, ਟਰੈਕਟਰ, ਬੁਲਟ, ਸਪਲੈਂਡਰ ਮੋਟਰਸਾਈਕਲ, ਝੋਟੀਆਂ ਅਤੇ ਕੜੇ ਮੁੰਦੀਆਂ ਦੇ ਨਾਲ ਪਹਿਲਵਾਨਾਂ ਦਾ ਸਨਮਾਨ ਕੀਤਾ ਜਾਵੇਗਾ।
ਸਾਲ ਦੀ ਤਰ੍ਹਾਂ ਜੇ ਦੇਖੀਏ ਤਾਂ ਜਿੰਨੀ ਵੀ ਸੰਗਤ ਆਉਂਦੀ ਹੈ, ਪ੍ਰਬੰਧ ਵੱਧ ਤੋਂ ਵੱਧ ਕੀਤੇ ਜਾਂਦੇ ਨੇ, ਪਰ ਇਸ ਸਾਲ ਪ੍ਰਬੰਧਾਂ ਨੂੰ ਮੁੱਖ ਰੱਖਦੇ ਹੋਏ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ?
ਸਾਰੇ ਪ੍ਰਬੰਧ ਵਧੀਆ ਤਰੀਕੇ ਨਾਲ ਕੀਤੇ ਗਏ ਆ, ਪਰ ਬਾਰਿਸ਼ ਦੇ ਕਾਰਨ ਕੁਛ ਪ੍ਰਬੰਧਾਂ ਦੇ ਵਿੱਚ ਤੋਟ ਵੀ ਆਈ ਆ, ਪਰ ਅੱਗੇ ਤੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਸੰਗਤ ਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਤੰਗੀ ਪਰੇਸ਼ਾਨੀ ਨਾ ਆਵੇ। ਸੋ ਸਾਰੀਆਂ ਸੰਗਤਾਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਛਿੰਝ ਮੇਲੇ ਦੇਖ ਰਹੀਆਂ ਤੇ ਇੰਜੋਏ ਕਰ ਰਹੀਆਂ। ਅੱਜ ਪਟਕੇ ਦੇ ਪਹਿਲਵਾਨ ਉਹ ਬਾਅਦ ਚ ਅਨਾਉਂਸ ਕੀਤੇ ਜਾਣੇ ਆ। ਸਾਰੇ ਉੱਚ ਕੋਟੀ ਦੇ ਪਹਿਲਵਾਨ ਜਿੰਨੇ ਵੀ ਛਿੰਝ ਮੇਲੇ ਤੇ ਆਉਂਦੇ ਆ, ਅਸੀਂ ਕਿਸੇ ਪਹਿਲਵਾਨ ਨੂੰ ਬੁਲਾਉਂਦੇ ਨਹੀਂ, ਸਾਰੇ ਪਹਿਲਵਾਨ ਆਪਣੇ ਆਪ ਆਉਂਦੇ ਆ ਤੇ ਇੱਥੇ ਆ ਕੇ ਐਨ ਪ- ਪ੍ਰਬੰਧਕ ਕਮੇਟੀ ਹੈ ਜਿਹੜੀ ਉਹ ਚੋਣ ਕਰਦੀ ਆ ਕਿਹੜੇ ਪਹਿਲਵਾਨ ਦੀ ਕਿਹੜੇ ਪਹਿਲਵਾਨ ਦੇ ਨਾਲ ਕੁਸ਼ਤੀ ਹੋਣੀ ਆ। ਸੋ ਇਹ ਮੌਕੇ ਤੇ ਹੀ ਦੱਸਿਆ ਜਾਵੇਗਾ ਕਿਹੜੇ ਪਹਿਲਵਾਨ ਦੀ ਭਗਟੇ ਤੇ ਕਿਹਦੀ ਕੁਸ਼ਤੀ ਹੋਣੀ ਆ।
ਹਾਂਜੀ, ਜੇ ਗੱਲ ਕਰਦੇ ਆ ਪਹਿਲੇ ਸਮੇਂ ਦੀਆਂ ਛਿੰਝਾਂ ਤੇ ਅੱਜ ਦੀਆਂ ਛਿੰਝਾਂ ਵਿੱਚ ਵੱਖਰਾ ਕੀ ਅੰਤਰ ਦੇਖ ਰਹੇ ਹੋ?
ਬਹੁਤ ਫਰਕ ਹੈ ਜੀ। ਪਹਿਲਾਂ ਪਹਿਲਵਾਨ ਵੀ ਵਧੀਆ ਸੀ, ਸਾਰਾ ਕੁਝ ਵਧੀਆ ਹੁੰਦਾ ਸੀ, ਪਹਿਲਵਾਨ ਵੀ ਮਿਹਨਤ ਕਰਦੇ ਸੀ, ਪਰ ਅੱਜ ਕੱਲ੍ਹ ਜੋ ਕੁਸ਼ਤੀਆਂ ਹੋ ਰਹੀਆਂ ਉਸ ਦੇ ਵਿੱਚ ਕਈ ਪਹਿਲਵਾਨ ਰਲ ਕੇ ਘੁਲਦੇ ਆ। ਸੋ ਅਸੀਂ ਇਸ ਕਰਕੇ ਖਾਸ ਪ੍ਰਬੰਧ ਕੀਤਾ ਕਿ ਐਤਕੀ ਕੋਈ ਵੀ ਪਹਿਲਵਾਨ ਰਲ ਕੇ ਨਾ ਘੁਲੇ। ਸੋ ਸਾਰਾ ਪ੍ਰਬੰਧਕ ਕਮੇਟੀ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ ਉਸ ਬਾਰੇ ਤੇ ਸਾਰੀਆਂ ਕੁਸ਼ਤੀਆਂ ਕਮੇਟੀ ਦੇ ਸਾਰੇ ਅੰਡਰ ਵਾ, ਕਮੇਟੀ ਦੇਖ ਕੇ ਹੀ ਸਾਰਾ ਆਪਣੇ ਪ੍- ਪਹਿਲਵਾਨਾਂ ਦੀਆਂ ਪਰਚੀਆਂ ਜੋ ਵੀ ਘੋਲਾਂ ਤੈਅ ਕਰੇ।
ਠੀਕ ਆ। ਲਾਸਟ ਵਿੱਚ ਜਾਂਦੇ ਹੋਏ ਤਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਪ- ਨੌਜਵਾਨ ਆ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਨੂੰ ਪ੍ਰਮੋਟ ਕਰਨ, ਕੁਸ਼ਤੀਆਂ ਨੂੰ ਪ੍ਰਮੋਟ ਕਰਨ। ਇਹੀ ਹੈ ਕਿ ਸੰਦੇਸ਼ ਆਪਾਂ ਦਿੰਦੇ ਹਾਂ ਕਿ ਜੋ ਵੀ ਆ ਤੁਸੀਂ ਖੇਡ ਮੇਲੇ ਆ ਉਹਨਾਂ ਨੂੰ ਪ੍ਰਮੋਟ ਕਰੋ। ਜੇ ਆਪਾਂ ਖੇਡ ਮੇਲਿਆਂ ਨੂੰ ਪ੍ਰਮੋਟ ਕਰਾਂਗੇ ਤਾਂ ਨਸ਼ਿਆਂ ਤੋਂ ਵੀ ਆਪਾਂ ਦੂਰ ਰਹਾਂਗੇ। ਸੋ ਧੰਨਵਾਦ।
ਸਰਦਾਰ ਬਾਜਵਾ ਸਾਹਿਬ ਨੇ ਜੋ ਸਾਂਝੇ ਕੀਤੇ ਹੈ, ਬਹੁਤ ਵੱਡਾ ਮਾਣ ਦਿੱਤਾ ਇਲਾਕੇ ਨੂੰ, ਪਿਆਰ ਦਿੱਤਾ ਹੈ।
ਬਹੁਤ ਵਧੀਆ ਜੀ ਛਿੰਝ, ਹਰੇਕ ਸਾਲ ਦੀ ਤਰ੍ਹਾਂ ਬਹੁਤ ਵੱਡੇ ਵੱਡੇ ਨਾਮ ਆ। ਜੋ ਟਰੈਕਟਰ ਦਾ ਪਹਿਲਾ ਇਨਾਮ ਸਾਡੇ ਕਿਰਨਜੀਤ ਸਿੰਘ ਸੁਰਗਵਾਸੀ ਉਹਦੇ ਨਾਂ ਤੇ, ਤੇ ਸਾਡੇ ਕੋਲ ਮੋਟਰਸਾਈਕਲ ਵਾ, ਮੁੰਦੀਆਂ ਆ, ਝੋਟੀਆਂ ਆ ਤੇ ਮੁੰਦੀਆਂ ਆ, ਘੜੀਆਂ ਆ ਤੇ ਹੋਰ ਨਗਦ ਇਨਾਮ ਵੀ ਆ।
ਬਾਈ ਵੀ ਮੁਹੰਮਦ ਅਲੀ ਹੋਣਾ ਦਾ ਬਠਿੰਡਾ ਸਿੰਘ ਲਸਾੜਾ ਹੈ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਕੱਢੀਏ। ਬਠਿੰਡੇ ਸਾਲਾਨਾ ਛਿੰਝ ਮੇਲੇ ਤੇ ਜਿਹੜੀਆਂ ਸੰਗਤਾਂ ਨੇ ਛਿੰਝ ਵਾਸਤੇ ਔਰ ਲੰਗਰ ਵਾਸਤੇ ਸ਼ਰਨ ਸਿੰਘ ਕੌਰ ਪਿੰਡ ਮਾਲਪੁਰ ਛਿੰਝ ਵਾਸਤੇ ਗਿਆਰਾਂ ਸੌ ਰੁਪਈਆ, ਦਰਸ਼ਨ ਸਿੰਘ ਸੀਤਾਪੁਰ ਪਿੰਡ ਲੱਕੜ ਤੋਂ ਛਿੰਝ ਵਾਸਤੇ ਅਤੇ ਲੰਗਰ ਵਾਸਤੇ ਇਕਵੰਜਾ ਸੌ ਰੁਪਈਆ, ਡਾਕਟਰ ਸਾਹਿਬ ਲੰਗਰ ਵਾਸਤੇ ਪਚਵੰਜਾ ਲੰਗਰ ਵਾਸਤੇ ਅਠਾਰਾਂ ਸੌ ਸੁਰਿੰਦਰ ਕੌਰ ਸਿੰਘ ਪਿੰਡ
ਅਸੀਂ ਜੀ ਟਰੈਕਟਰ ਦੀ ਇਨਾਮ ਦਿੱਤਾ ਕਿਰਨਜੀਤ ਸਿੰਘ ਪੁਰੇਵਾਲ ਦੇ ਨਾਂ ਤੇ ਯਾਦ ਦੇ ਵਿੱਚ ਟਰੈਕਟਰ ਦੀ ਸੇਵਾ ਆ। ਅਗਲੇ ਸਾਲ ਵੀ ਇੱਕ ਟਰੈਕਟਰ ਦੀ ਸੇਵਾ ਆ ਦੋ ਹਜ਼ਾਰ ਛੱਬੀ ਦੇ ਵਿੱਚ ਤੇ ਇੱਕ ਨੁਕਰੀ ਘੋੜੀ ਆ ਮੋਹਲੇ ਛੱਬੀ ਦੇ ਵਿੱਚ। ਠੀਕ ਆ ਜੀ। ਅਸੀਂ ਤਾਂ ਕਹਿੰਦੇ ਵੀ ਨਸ਼ੇ ਤੋਂ ਦੂਰ ਰਹਿਣ ਸਾਰੇ, ਕੋਈ ਆਪਣੇ ਕਬੱਡੀ ਦੇ ਮੈਚ ਕਰਾਉਣ, ਘੋਲ ਘੋਲਾ ਕਰਨ, ਮੁੰਡੇ ਇੱਧਰਲੇ ਪਾਸੇ ਨੂੰ ਹੋਣ, ਨਸ਼ਿਆਂ ਤੋਂ ਦੂਰ ਰਹਿਣ, ਇਹੀ ਆ ਸਭ ਤੋਂ।
ਜਿਹੜਾ ਵੀ ਦੇਖਦਾ ਅਖਾੜੇ ਦੇ ਵਿੱਚ ਚਲੇ ਜਾਂਦਾ ਹੈ ਤੇ ਜਿੰਨੇ ਵੀ ਵਲੰਟੀਅਰ ਵੀਰ ਆ ਜਾਂ ਪਰਚੀ ਕੱਟਣੇ ਵਾਲੇ ਵੀਰ ਆ, ਥੋੜ੍ਹਾ ਜਿਹਾ ਭਾਈ ਥੋੜ੍ਹਾ ਵਿੱਚ ਅਖਾੜੇ ਦੇ। ਆਓ ਘੜੀ ਤੇ ਕੁਸ਼ਤੀ ਜਿਹੜੀ ਪਹਿਲੀ ਪੁੱਜ ਗਈ ਹੈ, ਗੌਰਵ ਰੋੜਮੀਆਰਾ ਤੇ ਕ੍ਰਿਸ਼ਨ ਮੱਲਪੁਰ। ਗੌਰਵ ਰੋੜਮੀਆਰਾ ਕਿੱਧਰ ਹੈ ਜੀ? ਹਾਂ, ਛੋਟੇ ਛੋਟੇ ਬੱਚਿਆਂ ਨੂੰ ਘੜੀ ਤੇ ਜਿਹੜੀ ਕੁਸ਼ਤੀ ਨੂੰ ਮਾਣ ਤੇ ਸਤਿਕਾਰ ਦਿੱਤਾ। ਪਾਇਨ ਤੇ ਕੁਲਦੀਪ ਇੱਕ ਬੱਚਿਆਂ ਦੀ ਕੁਸ਼ਤੀ ਹੈ। ਲੈ ਵੀ ਵੀਰੇ ਆ ਜਾ, ਮੇਰੇ ਮੁਹਤਾਜ ਆ, ਘਰ ਚ ਕਮਾਉਣ ਵਾਲੇ ਨਹੀਂ, ਤਿੰਨ ਬੱਚੀਆਂ ਨੇ। ਤੁਹਾਡੀ ਕਚਹਿਰੀ ਦੇ ਵਿੱਚ ਆਵੇਗਾ ਮੇਰਾ ਭਰਾ ਤੇ ਵੱਧ ਚੜ ਕੇ ਆਪਾਂ ਸਹਿਯੋਗ ਦੇਣੇ ਆ, ਦਿਲੋਂ ਸਤਿਕਾਰ ਹੈ। ਜਿਹੜੇ ਜਿਹੜੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋਣੀਆਂ ਉਹੀ ਪਹਿਲਵਾਨ ਅਖਾੜੇ ਦੇ ਵਿੱਚ ਜਾਵੇ। ਸੋ ਪਹਿਲਵਾਨਾਂ ਨੂੰ ਬੇਨਤੀ ਹੈ ਕਿ ਅਖਾੜੇ ਦੇ ਵਿੱਚ ਬਿਨਾਂ ਮਤਲਬ ਤੋਂ ਕੋਈ ਵੀ ਪਹਿਲਵਾਨ ਅਖਾੜੇ ਦੇ ਵਿੱਚ ਨਾ ਜਾਵੇ।
ਕੁਸ਼ਤੀਆਂ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਕਿਹਦੀ ਕੁਸ਼ਤੀ ਕਿਸ ਦੇ ਨਾਲ ਹੋ ਰਹੀ ਹੈ। ਅਖਾੜੇ ਦੇ ਵਿੱਚ ਰਸ਼ ਹੀ ਇੰਨਾ ਆ। ਦਰਸ਼ਕਾਂ ਵੱਲੋਂ ਇਹ ਤਕੀਦ ਹੈ ਕਿ ਕੱਲੀ ਕੱਲੀ ਕੁਸ਼ਤੀ ਦੱਸੀ ਜਾਵੇ ਕਿਹਦੀ ਕੁਸ਼ਤੀ ਕਿਹਦੇ ਪਹਿਲਵਾਨ ਨਾਲ ਹੋ ਰਹੀ ਹੈ। ਸੋ ਦਾਨੀ ਸੱਜਣਾ ਦੇ ਨਾਮ ਮਨਪ੍ਰੀਤ ਸਿੰਘ ਸਨ of Joginder Singh ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਇਕਵੰਜਾ ਸੌ ਰੁਪਈਆ। ਗੁਰਦੀਪ ਸਿੰਘ ਸਨ of Harbhajan Singh Baloni ਉੱਨੀ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਪੰਜ ਹਜ਼ਾਰ ਰੁਪਈਆ। ਬਲਬੀਰ ਸਿੰਘ ਅਜੀਤ ਸਿੰਘ ਰੀਹਲ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਇੱਕੀ ਸੌ ਰੁਪਈਆ। ਕਮਲਜੀਤ ਸਿੰਘ ਪੁਰੇਵਾਲ ਪਿੰਡ ਗੜ੍ਹੀ ਅਜੀਤ ਸਿੰਘ ਇਕਵੰਜਾ ਸੌ ਰੁਪਈਆ। ਕਸ਼ਮੀਰ ਸਿੰਘ ਧੀਰ ਪਰਿਵਾਰ ਪਿੰਡ ਗੜ੍ਹੀ ਅਜੀਤ ਸਿੰਘ ਵੱਲੋਂ ਚੌਦਾਂ ਹਜ਼ਾਰ ਇੱਕ ਸੌ ਰੁਪਈਆ। ਪਾਲ ਸਿੰਘ ਸੁਰਿੰਦਰ ਸਿੰਘ ਦਿਓਲ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਪੰਦਰਾਂ ਹਜ਼ਾਰ ਰੁਪਈਆ। ਯੁਵਰਾਜ ਸਿੰਘ ਸਨ ਆਫ ਵਾਲੇ ਵੀਰਾਂ ਨੂੰ ਕਹਿੰਦੇ ਪਾਸਿਆਂ ਛੱਡੋ ਤੇ ਜਿਹੜੇ ਵਿੱਚ ਸਟੇਜ ਦੇ ਮੂਹਰੇ ਜਿੰਨੇ ਵੀ ਪਹਿਲਵਾਨ ਜਾਂ ਦਰਸ਼ਕ ਵੀਰਾਂ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਸਾਈਡ ਤੇ ਕੀਤਾ ਜਾਵੇ। ਪ੍ਰਸ਼ਾਸਨ ਵਾਲੇ ਵੀਰ ਇਹ ਜ਼ਰੂਰ ਨੋਟ ਕਰਨ। ਦਵਿੰਦਰ ਭਾਜੀ, ਇੱਕ ਮਿੰਟ ਦਿਓ। ਲੈ ਵੀ ਕਮਲ ਆ, ਇੱਕ ਵਾਰ ਦੇ ਖਾੜੇ ਦੀ ਸਲਾਮੀ। ਕਮਲਜੀਤ ਪਹਿਲਵਾਨ ਜੀ ਡੂਮਛੇੜੀ। ਹੁਣ ਜਿਹੜੀਆਂ ਸਲਾਮੀਆਂ ਆਪਾਂ ਰਹਿੰਦੀਆਂ ਨੇ ਦਵਾ ਦਈਏ। ਇਹ ਦੁਨੀਆ ਦਾ ਵੱਡਾ ਮੱਲ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਛੱਬੀ ਪੱਚੀ ਆਉਣਾ ਹੈ। ਆਹ ਮੱਲ ਪਹਿਲੇ ਨੰਬਰ ਤੇ ਕੁਸ਼ਤੀਆਂ ਲੜਦਾ। ਇੱਕ ਵਾਰ ਮੰਨ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਲੋਕ ਪਿਆਰ ਦੇ ਨਾਲ ਕਮਲਾ ਕਮਲਾ ਕਹਿੰਦੇ ਆ ਤੇ ਕਮਲਜੀਤ ਡੂਮਛੇੜੀ ਸਾਡੇ ਦਰਮਿਆਨ ਪੁੱਜਿਆ। ਦੀ ਸਲਾਮੀ ਦਵੇ ਮੇਰਾ ਭਰਾ, ਇਲਾਕੇ ਦਾ ਮੱਲ ਹੈ ਆਹ, ਦੁਨੀਆ ਦੇ ਵਿੱਚ ਚਰਚਾ ਰਹਿੰਦੀ ਹੈ ਹਮੇਸ਼ਾ। ਆਓ ਵੱਡਾ ਜੱਸਾ ਬਾਹਰੋਂ ਦੇਵੇ ਖਾੜੇ ਦੀ ਸਲਾਮੀ ਮੇਰਾ ਵੀਰ, ਇਲਾਕੇ ਦੇ ਮੱਲ ਨੇ। ਇੱਕ ਵਾਰ ਖਾੜੇ ਦੀ ਸਲਾਮੀ ਦੇਵੇ ਤੇ ਫਿਰ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਣ। ਲਓ ਵੱਡਾ ਜੱਸਾ ਬਾਹਰੋਂ ਪੁੱਜ ਕੇ ਤਾੜੀ ਮਾਰ ਦਿਓ ਜ਼ੋਰਦਾਰ, ਤਾਂ ਆਪਣੇ ਮਨਾਂ ਦੇ ਵਿੱਚ ਨਾਮਣਾ ਹੈ। ਮੈਂ ਬੇਨਤੀ ਕਰਾਂ, ਆਓ ਜਲਦੀ ਨਾਲ ਛੋਟਾ ਜੱਸਾ ਬਾਹਰ ਸਲਾਮੀ ਮੇਰਾ ਵੀਰ। ਪਤਾ ਲੱਗ ਜਾਣਾ ਵੀ ਜਿਹੜੇ ਜਿਹੜੇ ਮੱਲ ਰਹਿ ਗਏ, ਮੈਨੂੰ ਦੱਸ ਦਿਓ। ਢੋਲੀ ਢੋਲ ਵਜਾਉਣਾ ਆਪਾਂ ਕੁੱਟਣਾ ਨਹੀਂ। ਲਓ ਛੋਟਾ ਜੱਸਾ ਬਾਹਰੋਂ ਲਈ ਤਾੜੀ ਮਾਰ ਦਿਓ ਸ਼ਾਬਾਸ਼। ਇਹ ਵੱਡੇ ਵੱਡੇ ਮੱਲ ਨੇ। ਆਓ ਜੀ ਪੰਜ ਜੀ ਨਕੋਦਰ ਦੇ ਫੱਤਾ ਪਹਿਲਵਾਨ ਜੀ ਸਾਹਮਣਾ, ਇਹ ਵੀ ਘੜੀ ਤੇ ਵੀਡੀਓ ਬਣਾਉਣਾ ਨੂੰ ਪੈਂਦਾ ਬਸ ਟੌਪ ਦੀ। ਅਮਨ ਪਹਿਲਵਾਨ ਜੀ ਬਾਰਵਾਲ, ਆਓ ਦੇਵੇ ਖੜ ਦੀ ਸਲਾਮੀ ਜ਼ੋਰਦਾਰ। ਇਹ ਆਕਾਸ਼ ਪਹਿਲਵਾਨ ਜੀ ਪੱਖੋਕੇ ਲੈ ਵੀ ਆਪਣੇ ਦੇ ਖਾੜੇ ਨੂੰ ਸਲਾਮੀ। ਇਹ ਇਲਾਕੇ ਦਾ ਮੱਲ ਆ, ਮੁੰਡੇ ਨੇ ਤਾੜੀ ਮਾਰ ਦੋ ਜ਼ੋਰਦਾਰ। ਵੱਡੇ ਵੱਡੇ ਮੱਲਾਂ ਦੇ ਦਰਸ਼ਨ ਹੋ ਰਹੇ ਆ। ਇਧਰ ਜਸਵਿੰਦਰ ਕੌਰ ਜੀ ਪੁੱਜਿਆ ਸਾਡੇ ਦਰਮਿਆਨ। ਘਰ 'ਚ ਕਮਾਉਣ ਵਾਲਾ ਕੋਈ ਨਹੀਂ, ਸਾਡੀ ਕਚਹਿਰੀ ਦੇ ਵਿੱਚ ਆਵੇਗੀ। ਦਸ ਵੀਹ ਪੰਜਾਹ ਦਾ ਆਪਾਂ ਜ਼ਰੂਰ ਮਾਣ ਕਰਨਾ। ਦਿਲੋਂ ਧੰਨਵਾਦ ਆਣਾ ਡੂਮਛੇੜੀ। ਆਓ ਖਾੜੇ ਦੀ ਸਲਾਮੀ, ਬਹੁਤ ਬਹੁਤ ਧੰਨਵਾਦ। ਦਵੇ ਮਾਨਾ ਮਾਨਾ ਪਹਿਲਵਾਨ ਜੀ ਡੂਮਛੇੜੀ, ਅੱਜ ਦੇ ਟਾਈਮ ਦਾ ਟੌਪਰ। ਲੰਗਰ ਵਾਸਤੇ ਪੱਚੀ ਸੌ ਰੁਪਈਆ। ਤਰਸੇਮ ਕੌਰ ਖੁਆੜਾ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਇਕਵੰਜਾ ਸੌ ਰੁਪਈਆ।
ਲੰਗਰ ਵਾਸਤੇ ਪੰਦਰਾਂ ਹਜ਼ਾਰ ਰੁਪਏ, ਡਾਕਟਰ ਸਾਹਿਬ ਸਿੰਘ ਵਾਸਤੇ ਗਿਆਰਾਂ ਸੌ ਰੁਪਇਆ। ਨਛੱਤਰ ਕੌਰ ਗੋਲ ਸੋ ਤਰਸੇਮ ਸਿੰਘ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਚੌਦਾਂ ਹਜ਼ਾਰ ਰੁਪਇਆ। ਸਤਪਾਲ ਸਿੰਘ ਸੋਨੀ ਪਿੰਡ ਗੜ੍ਹੀ ਅਜੀਤ ਸਿੰਘ ਗਿਆਰਾਂ ਸੌ ਰੁਪਇਆ, ਡਾਕਟਰ ਦਾ ਲੰਗਰ ਵਾਸਤੇ ਦੋ ਹਜ਼ਾਰ ਰੁਪਇਆ। ਸਰ ਕਮਲ ਪਹਿਲਵਾਨ ਜੀ ਜਲੰਧਰ ਤੇ ਲਾਲਾ ਮੁਕੰਦਪੁਰ, ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆ ਜਾਏ, ਘੜੀ ਤੇ ਕੁਸ਼ਤੀ ਹੋਣੀ ਹੈ। ਸਰਦਾਰ ਚੈਂਚਲ ਸਿੰਘ ਜੀ ਪੁਰੇਵਾਲ ਜਿਨ੍ਹਾਂ ਦੇ ਵੱਲੋਂ ਅੱਜ ਬੁਲਟ ਮੋਟਰਸਾਈਕਲ ਦਿੱਤਾ ਜਾ ਰਿਹਾ, ਗੜ੍ਹੀ ਅਜੀਤ ਸਿੰਘ ਨਗਰ ਹੈ, ਗੁਪਤਦਾਨ ਇੱਕ ਬੁਲਟ ਮੋਟਰਸਾਈਕਲ ਹੈ।
ਪਹਿਲਾਂ ਤਾਂ ਸਾਰੇ ਇਲਾਕੇ ਨੂੰ ਔਰ ਪ੍ਰਬੰਧਕ ਕਮੇਟੀ ਨੂੰ, ਖਾਸ ਤੌਰ ਤੇ ਇਸ ਬਹੱਤਰਵਾਂ ਜਿਹੜਾ ਟੂਰਨਾਮੈਂਟ ਹੋ ਰਿਹਾ ਪੰਜ ਦਿਨਾਂ ਤੋਂ ਲਗਾਤਾਰ ਰੰਗਾਰੰਗ ਪ੍ਰੋਗਰਾਮ ਵੀ, ਨਾਲ ਟੂਰਨਾਮੈਂਟ ਵੀ, ਵੱਡੇ ਵੱਡੇ ਪਹਿਲਵਾਨਾਂ ਨੂੰ ਇੱਥੇ ਬੁਲਾ ਕੇ ਹਮੇਸ਼ਾ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਇਹ ਬਹੁਤ ਵੱਡੇ ਵੱਡੇ ਇਨਾਮ ਵੀ ਦਿੰਦੇ ਆ ਔਰ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ।
ਗੁਰਦੇਵ ਰਾਜ ਸੂਬੇਦਾਰ ਜੀ ਮਾਨੀ ਦਰਸ਼ਨ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਨਾਲ ਦੇ ਸੱਜਣ ਉਹਨਾਂ ਦੀ ਸਟੇਜ ਦੇ ਕੋਲ ਵੇਟ ਕਰ ਰਹੇ ਨੇ, ਸਟੇਜ ਤੇ ਪਹੁੰਚਣ ਦੀ ਕਿਰਪਾ ਕਰੋ। ਤਾਂ ਸਾਡੇ ਦਰਮਿਆਨ ਗੌਰਵ ਪਹਿਲਵਾਨ ਜੀ ਮਾਛੀਵਾੜਾ ਪੁੱਜ ਗਿਆ, ਇੱਕ ਵਾਰ ਤਾੜੀ ਮਾਰ ਦੇ ਜ਼ੋਰਦਾਰ। ਇਹ ਵੀ ਰਿੰਗਾਂ ਦੇ ਮਾਝੇ ਦਾ, ਮਾਲਵੇ ਦਾ, ਦੁਆਬੇ ਦਾ, ਵੱਡੇ ਵੱਡੇ ਮੱਲਾਂ ਦੇ ਵਿੱਚ ਜਿਹੜਾ ਵੱਡੇ ਵੱਡੇ ਬੰਦਿਆਂ ਦਾ ਨਾਮ ਰਹਿੰਦਾ ਹੈ। ਜਾਂ ਗੌਰਵ ਪਹਿਲਵਾਨ ਜੀ ਮਾਛੀਵਾੜਾ ਸਾਡੇ ਦਰਮਿਆਨ ਪੁੱਜੇ, ਦਿਲੋਂ ਧੰਨਵਾਦ।
ਔਰ ਨਾਲ ਦੀ ਨਾਲ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਕਿ ਲੀਡਰ ਆਫ the ਆਪੋਜੀਸ਼ਨ ਹੈ ਕਾਂਗਰਸ ਪਾਰਟੀ ਦੇ, ਉਹ ਜਿਹੜੀਆਂ ਗੱਲਾਂ ਇੱਥੇ ਕਹਿ ਕੇ ਗਏ ਨੇ, ਤੁਹਾਡੇ ਨਾਲ ਵਚਨ ਬਿਲਾਸ ਕਰਕੇ ਗਏ ਨੇ ਔਰ ਤੁਹਾਡੇ ਨਾਲ ਜੋ ਵਾਅਦੇ ਕਰਕੇ ਗਏ ਨੇ, ਉਹ ਬੜੀ ਜਲਦੀ ਜਿਹੜੇ ਵਾਅਦੇ ਆ ਉਹ ਪੂਰੇ ਕੀਤੇ ਜਾਣਗੇ, ਕਿਉਂਕਿ ਬਹੁਤ ਵੱਡਾ ਇੱਕ ਧੱਕਾ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਹੈ ਉਹਨੇ ਔੜ ਵਾਸੀਆਂ ਦੇ ਨਾਲ, ਔੜ ਬਲਾਕ ਦੇ ਨਾਲ ਕੀਤਾ ਹੈਗਾ ਕਿ ਇੱਥੋਂ ਔੜ ਬਲਾਕ ਖਤਮ ਕਰ ਦਿੱਤਾ ਔਰ ਨਾਲ ਦੀ ਨਾਲ ਜਿਹੜੀ ਸਬ ਡਿਵੀਜ਼ਨ ਹੈ ਉਹ ਵੀ ਖਤਮ ਕੀਤੀ ਆ।
ਰਵੀ ਫਗਵਾੜਾ ਦਾ ਆਓ ਤੇ ਘੜੀ ਤੇ ਜਿਹੜੀ ਕੁਸ਼ਤੀ ਹੋਣੀ ਹੈ। ਅਮਰਜੀਤ ਸਿੰਘ ਪੁਰੇਵਾਲ ਪਿੰਡ ਗੜ੍ਹੀ ਅਜੀਤ ਸਿੰਘ ਤੋਂ ਲੰਗਰ ਵਾਸਤੇ ਇੱਕ ਹਜ਼ਾਰ ਰੁਪਈਆ। ਸੁਖਵੀਰ ਸਿੰਘ ਸਨ ਜੋਗਿੰਦਰ ਸਿੰਘ ਬੈਂਸ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਗਿਆਰਾਂ ਸੌ ਰੁਪਈਆ। ਡਾਕਟਰ ਦਾਨ ਇੱਕੀ ਸੌ ਰੁਪਈਆ। ਜੋਗਿੰਦਰ ਸਿੰਘ ਪਿੰਡ ਰਾਪਰ ਦੇ ਲੰਗਰ ਵਾਸਤੇ ਗਿਆਰਾਂ ਸੌ ਰੁਪਈਆ। ਗਿਆਨ ਸਿੰਘ ਪਿੰਡ ਪੜਾਪੜ ਤੋਂ ਲੰਗਰ ਵਾਸਤੇ ਪੰਜ ਹਜ਼ਾਰ ਰੁਪਈਆ। ਪ੍ਰਕਾਸ਼ ਸਿੰਘ ਪਿੰਡ ਰਾਪਰ ਤੋਂ ਲੰਗਰ ਵਾਸਤੇ ਗਿਆਰਾਂ ਸੌ ਰੁਪਈਆ।
ਲੋਕਾਂ ਦੀ ਬਹੁਤ ਵੱਡੀ ਇਹ ਮੰਗ ਹੈਗੀ ਆ ਵੀ ਜਿਹੜਾ ਔੜ ਬਲਾਕ ਹੈ ਉਹ ਵਾਪਸ ਇੱਥੇ ਆਵੇ ਔਰ ਨਾਲ ਦੀ ਨਾਲ ਜਿਹੜੀ ਸਬ ਡਿਵੀਜ਼ਨ ਹੈਗੀ ਆ ਉਹ ਵੀ ਇੱਥੇ ਆਵੇ।
ਪਾਖਰ ਰਾਮ ਜੀ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਇਕੱਤੀ ਸੌ ਰੁਪਈਆ। ਡਾਕਟਰ ਦਾਨ ਗਿਆਰਾਂ ਸੌ ਰੁਪਈਆ। ਗਿਆਨ ਸਿੰਘ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਗਿਆਰਾਂ ਸੌ ਰੁਪਈਆ।
ਜੇ ਇਹ ਇਸ ਸਰਕਾਰ ਦੇ ਇਹ ਕੰਮ ਨਾ ਹੋਏ ਤਾਂ ਕਾਂਗਰਸੀ ਸਰਕਾਰ ਸਤਾਈ ਦੇ ਵਿੱਚ ਆ ਰਹੀ ਹੈ।
ਨੀਸੂ ਮਧੂ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਗਿਆਰਾਂ ਸੌ ਰੁਪਈਆ। ਹਰਬੰਸ ਸਿੰਘ ਪੂਰਨੀ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਤੇਰਾਂ ਸੌ ਰੁਪਈਆ।
ਅਸੀਂ ਪੂਰੇ ਇਲਾਕੇ ਦੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਔੜ ਬਲਾਕ ਵੀ ਲੈ ਕੇ ਆਵਾਂਗੇ ਔਰ ਐਸਡੀਐਮ ਦਾ ਜਿਹੜਾ ਆਫਿਸ ਹੈ ਉਹ ਵੀ ਔੜ ਦੇ ਵਿੱਚ ਲੈ ਕੇ ਆਵਾਂਗੇ ਔਰ ਲੋਕਾਂ ਨੂੰ ਜਿਹੜੀ ਸਰਕਾਰ ਹੈ ਲੋਕਾਂ ਨੂੰ ਲੋਕਾਂ ਦੇ ਦੁਆਰ ਹੋਊਗੀ।
ਡਾਕਟਰ ਦਾਨ ਗਿਆਰਾਂ ਸੌ ਰੁਪਈਆ। ਹਰਬੰਸ ਕੌਰ ਪ੍ਰੀਤਮ ਸਿੰਘ ਖਿਆੜਾ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਇਕੱਤੀ ਸੌ ਰੁਪਈਆ। ਲక్ష్ਮਣ ਸਿੰਘ ਪਿੰਡ ਗੜ੍ਹੀ ਅਜੀਤ ਸਿੰਘ ਲੰਗਰ ਵਾਸਤੇ ਗਿਆਰਾਂ ਸੌ ਰੁਪਈਆ।
ਔਰ ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਔਰ ਖਾਸ ਤੌਰ ਤੇ ਟੀਵੀ ਚੈਨਲ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਲਬੀਰ ਸਿੰਘ ਪਿੰਡ ਟਿੱਕਾ ਲੰਗਰ ਵਾਸਤੇ ਪੰਜ ਹਜ਼ਾਰ ਰੁਪਈਆ। ਜੋਤੀ ਕੁਲਦੀਪ ਕੌਰ ਪਰਮਿੰਦਰ ਸੌ ਰੁਪਈਆ।
ਤਾਂ ਬਹੁਤ ਵੱਡਾ ਆ ਕਿਉਂਕਿ ਜਿਹੜੇ ਲੋਕ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਹਟਾ ਕੇ ਖੇਡ ਮੇਲਿਆਂ ਵੱਲ ਲੈ ਕੇ ਆ ਰਹੇ ਨੇ, ਖੇਡਾਂ ਵੱਲ ਲੈ ਕੇ ਆ ਰਹੇ ਨੇ, ਉਹਦਾ ਹੀ ਨਤੀਜਾ ਹੈਗਾ ਕਿ ਪ੍ਰਬੰਧਕ ਕਮੇਟੀ ਦਾ, ਇਲਾਕੇ ਦਾ ਬਹੁਤ ਵੱਡਾ ਇੱਕ ਯੋਗਦਾਨ ਹੈਗਾ।
ਹਾਂਜੀ, ਬਹੁਤ ਬਹੁਤ ਧੰਨਵਾਦ। ਜੋਬਨ ਪਹਿਲਵਾਨ ਫਗਵਾੜਾ, ਨਰਿੰਦਰ ਪਹਿਲਵਾਨ ਜੀ ਫਗਵਾੜਾ, ਇਹ ਘੜੀ ਦੇ ਨਾਲ ਕੁਸ਼ਤੀ ਹੈ। ਭਲਵਾਨਾਂ ਨੂੰ ਬੇਨਤੀ ਹੈ ਵੀ ਜਲਦੀ ਨਾਲ ਮੇਰੇ ਲਾਗੇ ਆਪਣੇ ਨਰਿੰਦਰ ਫਗਵਾੜਾ ਤੇ ਨਾਲ ਸੰਨੀ ਪਹਿਲਵਾਨ ਜੀ ਚਮਨ ਰਾਜਨ ਸੁਖਚੈਨ ਟੀਮ ਜਿਹੜੀ ਤੇ ਆਜ਼ਾਦ ਲੈਣੀ ਹੈ। ਮੈਂ ਬੇਨਤੀ ਕਰਾਂਗਾ ਸੁਖਚੈਨ ਟੀਮ ਜਿਹੜੀ ਵੀ ਪੰਦਰਾਂ ਮਿੰਟ ਹੋ ਗਏ ਮੇਰੇ ਲਾਗੇ ਖੜਾ ਨਾ ਆਜ਼ਾਦ ਲੈ ਉਹਨਾਂ ਨੇ ਕੁਸ਼ਤੀ ਜਲਦੀ ਦੂਜੇ ਦਾ ਨਾਮ ਲਿਖਵਾ ਲਓ ਤੇ ਦੂਸਰੇ ਬੰਦੇ ਦਾ ਨਾਮ ਲਿਖਵਾ ਲਓ ਉੱਥੇ।
ਨੌਜਵਾਨਾਂ ਨੂੰ ਸਰਕਾਰਾਂ ਤੋਂ ਇਹ ਕੰਮ ਜਿਹੜੇ ਨਹੀਂ ਹੁੰਦੇ, ਉਹ ਜਿਹੜੀਆਂ ਇਦਾਂ ਦੀਆਂ ਪ੍ਰਬੰਧਕ ਕਮੇਟੀਆਂ, ਧਾਰਮਿਕ ਡੇਰੇ ਆ, ਉਹ ਨਸ਼ਿਆਂ ਤੋਂ ਦੂਰ ਕਰਨ ਦਾ ਜਿਹੜਾ ਨੌਜਵਾਨਾਂ ਨੂੰ ਉਹ ਆਰੰਭ ਕਰ ਰਹੇ ਆ ਔਰ ਬਹੁਤ ਵੱਡਾ ਇਹ ਜਿਹੜਾ ਮੇਲਾ ਹੈਗਾ ਔਰ ਇਹਦੇ ਵਾਸਤੇ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ।
ਨਾ ਸਾਡੇ ਦਰਮਿਆਨ ਤੋਂ ਵੀ ਤੁਹਾਡੇ ਮੇਰਾ ਭਰਾ ਬਾਬਾ ਚਬਰ ਚੰਦ ਸਿੰਘ ਜੀ ਸਾਡੇ ਦਰਮਿਆਨ ਪੁੱਜੇ ਹੈ। ਗੁਰਦੁਆਰਾ ਸਲਵਾਣਾ ਸਾਹਿਬ ਮਾਲੋ ਮਿਆਰੇ ਦੀ ਧਰਤੀ ਹੈ ਤੇ ਬਾਬਾ ਜੀ ਸਾਡੇ ਜਗਤਾਰ ਸਿੰਘ ਮਾਲ, ਜਗਤਾਰ ਸਿੰਘ ਮਾਲ ਹੁਣ ਪਹਿਲਵਾਨ।
ਬਹੁਤ ਹੀ
ਸਰਦਾਰ ਕੁਲਦੀਪ ਸਿੰਘ ਜੀ ਬਿੱਲਾ, ਸਾਨੂੰ ਸਰਦਾਰ ਜੈ ਸਿੰਘ ਜੀ ਗੜ੍ਹੀ ਅਜੀਤ ਸਿੰਘ ਜੀ ਦੇ ਪਰਿਵਾਰ ਵੱਲੋਂ ਇਹ ਦੂਸਰੀ ਝੋਟੀ ਜਿਹੜੀ ਦਿੱਤੀ ਜਾ ਰਹੀ ਹੈ। ਆਪਾਂ ਨਾਲ ਦੀ ਨਾਲ ਯਾਦਗਾਰੀ ਕਰਵਾ ਦਈਏ ਜੀ।
ਚੱਲ ਰਹੀ ਹੈ ਬਲੌਣੀ ਵਿਖੇ ਪਿੰਡ ਮਹਿੰਦੀਪੁਰ ਤੋਂ ਸਾਡੇ ਮਾਮੀ ਨਛੱਤਰ ਕੌਰ, ਸਾਡੇ ਮਾਮਾ ਜੀ ਦੁਬਈ ਤੋਂ ਤੇ ਤਰਸੇਮ ਲਾਲ ਜੀ ਯੂ ਐਸ ਏ ਤੇ ਪਰਮਜੀਤ ਯੂ ਏ ਈ, ਉਹਨਾਂ ਵੱਲੋਂ ਇਹ ਸੱਜਰ ਸੂਈ ਝੋਟੀ ਦਿੱਤੀ ਜਾਂਦੀ।
ਕਮੇਟੀ ਮੈਂਬਰ ਹਰਪ੍ਰੀਤ ਜੀ ਦਾ ਫੋਨ ਰੈਡਮੀ ਦਾ ਕਿਸੇ ਵੀ ਮੇਰੇ ਵੀਰ ਨੂੰ ਮਿਲਿਆ ਹੋਵੇ ਤਾਂ ਸਟੇਜ ਤੇ ਪਹੁੰਚਾ ਦਿਓ। ਉਹਦਾ ਬਣਦਾ ਮਾਣ ਸਨਮਾਨ ਜ਼ਰੂਰ ਕਰਾਂਗੇ, ਕਿਉਂਕਿ ਵਿੱਚ ਕੰਮ ਦੇ ਨੰਬਰ ਹੁੰਦੇ ਨੇ। ਕਿਸੇ ਵੀ ਮੇਰੇ ਵੀਰ ਨੂੰ ਰੈਡਮੀ ਦਾ ਕੋਈ ਵੀ ਫੋਨ ਮਿਲਿਆ ਹੋਵੇ, ਪਲੀਜ਼ ਸਟੇਜ ਤੇ ਪਹੁੰਚਾ ਦਿਓ।
ਇਹ ਸੇਵਾ ਪਰਿਵਾਰ ਵੱਲੋਂ ਕੀਤੀ ਜਾ ਰਹੀ ਆ। ਛਿੰਝ ਦਾ ਮੇਲਾ ਜਿਹੜਾ ਬਹੁਤ ਭਰਿਆ ਹੋਇਆ ਹਰ ਸਾਲ ਜਿਹੜਾ ਛਿੰਝ ਦਾ ਮੇਲਾ ਹੁੰਦਾ, ਤੇ ਬਲੌਣੀ ਦਾ ਬੜਾ ਹੀ ਮਸ਼ਹੂਰ ਛਿੰਝ ਮੇਲਾ ਹੈ, ਤੇ ਸੱਤ ਅੱਠ ਮੋਟਰਸਾਈਕਲ, ਦੋ ਸੱਜਰ ਸੂਈਆਂ ਝੋਟੀ ਦਿੱਤੀਆਂ ਜਾ ਰਹੀਆਂ।
ਹਰਦੀਪ ਦੀਪੇ ਜੀ ਦਾ ਫੋਨ ਹੈ ਮੇਰੇ ਸਾਹਿਬ ਦਾ। ਉਸ ਦੇ ਵਿੱਚ ਬਾਹਰਲੇ ਨੰਬਰ ਵੀ ਨੇ, ਕੁਛ ਇੱਥੇ ਦੇ ਨੰਬਰ ਨੇ। ਜਿਹੋ ਜੀ ਮੇਰੇ ਵੀਰ ਨੂੰ ਉਹ ਫੋਨ ਮਿਲਿਆ, ਪਲੀਜ਼ ਕਿਰਪਾ ਕਰਕੇ ਉਹ ਸਟੇਜ ਤੇ ਪਹੁੰਚਾ ਦਿਓ।
ਸਾਨੂੰ ਵੀ ਇਹ ਮੌਕਾ ਮਿਲਿਆ ਸੇਵਾ ਕਰਨ ਦਾ ਪਿੰਡ ਮਹਿੰਦੀਪੁਰ ਤੋਂ ਸਾਡੇ ਮੋਹਨ ਲਾਲ ਮਾਮਾ ਜੀ, ਮਾਮੀ ਨਛੱਤਰ ਕੌਰ, ਜਿਨ੍ਹਾਂ ਨੇ ਸੱਜਰ
ਰੈਡਮੀ ਦਾ ਫੋਨ ਹੈ, ਜਿਸ ਵੀ ਮੇਰੇ ਵੀਰ ਨੂੰ ਮਿਲਿਆ ਹੋਵੇ, ਪਲੀਜ਼ ਸਟੇਜ ਤੇ ਪਹੁੰਚਾ ਦਿਓ।
ਸੋ ਬਹੁਤ ਹੀ ਵਧੀਆ ਮਾਹੌਲ ਹੈ। ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਅਰੇਂਜਮੈਂਟ ਕੀਤੇ ਗਏ ਆ, ਚਾਹੇ ਬਰਸਾਤ ਦੇ ਮੌਸਮ ਆ,
ਆਹ ਸਿਰਾ ਕੁਸ਼ਤੀ ਜਿਹੜੀ ਹੋ ਰਹੀ ਹੈ ਇੱਕ ਪਾਸੇ ਮਹਿੰਦੀਪੁਰੀ ਪਰਿਵਾਰ ਦੇ ਵੱਲੋਂ ਆ।
ਹੜ੍ਹ ਆਏ ਹੋਏ ਆ, ਫਿਰ ਵੀ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਆ ਤੇ ਇਹ ਜਿਹੜਾ ਛਿੰਝ ਮੇਲਾ ਇਸ ਤਰ੍ਹਾਂ ਦੇ ਮਾਹੌਲ 'ਚ ਹੋ ਰਿਹਾ।
ਲੈ ਵੀ ਤਾਜ ਆ ਭੱਜ ਕੇ ਸ਼ਾਬਾਸ਼, ਆਪਾਂ ਕੁਸ਼ਤੀ ਦੇ ਨਾਲ ਜੁੜੀਏ। ਦੂਸਰੀ ਝੋਟੀ ਤੇ ਜਿਹੜੀ ਫੋਟੋ ਹੋ ਗਈ ਤੇ ਨਾਲੇ ਕੁਸ਼ਤੀ ਦੇ ਨਾਲ ਆਪਾਂ ਜੁੜਨਾ ਹੈ।
ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਵੀਰਾਂ ਦੇ ਚਰਨਾਂ 'ਚ ਬੇਨਤੀ ਆ, ਮੇਰੀ ਸੁੱਖ ਸਾਡੀ ਮਨਜ਼ੂਰ ਕਰਨ।
ਆਹ ਕੁਸ਼ਤੀ ਜਿਹੜੀ ਚੱਲ ਰਹੀ ਹੈ ਸ਼੍ਰੀ ਮੋਹਨ ਲਾਲ ਜੀ ਸਾਨੂੰ ਤੁਲਸੀ ਰਾਮ ਜੀ ਮਹਿੰਦੀਪੁਰ, ਉਹਨਾਂ ਦੇ ਪਰਿਵਾਰ ਵੱਲੋਂ ਕੁਸ਼ਤੀ ਚੱਲ ਰਹੀ ਜਿਹੜੀ ਜਾਮਣੀ ਰੰਗ ਪਹਿਲਵਾਨ ਜੀ ਫਰਾਲਾ ਤੇ ਅਸ਼ੋਕ ਪਹਿਲਵਾਨ ਜੀ, ਅਸ਼ੋਕ ਪਹਿਲਵਾਨ ਜੀ ਹਰਿਆਣਾ, ਇਹ ਵੀ ਸੋਨੇ ਦੀ ਮੁੰਦਰੀ ਤੇ ਕੁਸ਼ਤੀ ਹੈ।
ਬਹੁਤ ਬਹੁਤ ਸ਼ੁਕਰਾਨਾ ਜੀ ਸਾਰਿਆਂ ਦਾ।
ਭਲਵਾਨਾਂ ਨੂੰ ਬੇਨਤੀ ਵੀ ਆਜੋ ਜਲਦੀ ਦੇ ਨਾਲ। ਇਹਨਾਂ ਮੱਲਾਂ ਦੀਆਂ ਜਿਹੜੀਆਂ ਆਪਾਂ ਕੁਸ਼ਤੀਆਂ ਦੇ ਨਾਲ ਜੁੜਨਾ, ਸਿਰੇ ਦੀਆਂ ਕੁਸ਼ਤੀਆਂ ਨੇ ਕਿ ਮੀਂਹ ਹਨੇਰੀ ਦਾ ਠੰਡ ਦੇ ਗਰਮੀ, ਮਿਹਨਤੀ ਬੰਦਾ ਨਹੀਂ ਕਦੇ ਲੁਕ ਸਕਦਾ। ਹਿੰਮਤ ਹੌਸਲਾ।
ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਆ ਸਟੇਜ ਦੇ ਮੂਹਰੇ ਖੜੇ ਖੜੇ ਥੱਲੇ ਜਾ ਕੇ ਫਿਰ ਸਾਈਡ ਤੇ ਹੋ ਜਾਓ। ਪ੍ਰਸ਼ਾਸਨ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਆ ਸਟੇਜ ਦੇ ਮੂਹਰੇ ਜਿੰਨੇ ਵੀ ਵੀਰ ਖੜੇ ਆ, ਇਹਨਾਂ ਨੂੰ ਸਾਈਡ ਤੇ ਕਰ ਦਿੱਤਾ ਜਾਵੇ। ਬਾਕੀ ਅਖਾੜੇ ਦੇ ਵਿੱਚ ਭਾਜੀ ਇੰਨਾ ਰਸ਼ ਨਾ ਪਾਓ ਜਿੰਨਾ ਰਸ਼ ਤੁਸੀਂ ਅਖਾੜੇ ਦੇ ਵਿੱਚ ਪਾਇਆ ਆ।
ਦੇ ਨਾਲ ਲਵਪ੍ਰੀਤ ਪਹਿਲਵਾਨ ਜੀ ਖੰਨਾ ਮੇਰੇ ਅੱਗੋਂ ਜੀ, ਰਵੀ ਪਹਿਲਵਾਨ ਜੀ ਬੇਟਾ ਸਾਡੇ ਦਰਮਿਆਨ ਪੁੱਜ ਗਿਆ। ਲਵਪ੍ਰੀਤ ਪਹਿਲਵਾਨ ਜੀ ਖੰਨਾ ਆਵੇ ਜੀ।
ਹੈਲੋ, ਧੰਨ ਧੰਨ ਸ੍ਰੀ ਰਾਮ ਰਾਜਾ ਸਾਹਿਬ ਜੀ ਦੇ ਜਨਮ ਸਥਾਨ ਨਾਨਕੇ ਪਿੰਡ ਤੋਂ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਸੰਗਤਾਂ ਬੜੇ ਹੀ ਜ਼ੋਰਾਂ ਦੇ ਨਾਲ ਡੀਜ਼ਲ, ਹੈਲੋ, ਤੂੜੀ ਸਾਰਾ ਕੁਝ ਲੈ ਕੇ, ਰਾਹਤ ਸਮੱਗਰੀ ਲੈ ਕੇ ਜਾ ਰਹੀਆਂ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਪਾਓ। ਰਾਜਾ ਸਾਹਿਬ ਜੀ ਦੇ ਬੈਨਰ ਦੇ ਹੇਠ ਰਾਹਤ ਸਮੱਗਰੀ ਜਾ ਰਹੀ ਹੈ। ਧੰਨ ਧੰਨ।
ਪਰ ਉਹਨਾਂ ਦੇ ਪਰਿਵਾਰ ਵੱਲੋਂ ਝੋਟੀ ਦਿੱਤੀ ਜਾ ਰਹੀ ਹੈ। ਇਸ ਪਰਿਵਾਰ ਲਈ ਤਾੜੀ ਮਾਰ ਦਿਓ ਜ਼ੋਰਦਾਰ। ਜਿਹੜੀ ਦੂਸਰੀ ਝੋਟੀ ਦਿੱਤੀ ਜਾਣੀ, ਉਹ ਵੀ ਪਰਿਵਾਰ ਜਿਹੜਾ ਸਾਡੇ ਲਾਗੇ ਆ ਜੇ ਤੇ ਭਲਵਾਨ ਆ ਗਿਆ। ਆਜੋ ਜਲਦੀ ਦੇ ਨਾਲ। ਕੁਲਦੀਪ ਸਿੰਘ ਜੀ ਬਿੱਲਾ ਸਨ ਅਜੈਬ ਸਿੰਘ ਜੀ ਗੜ੍ਹੀ ਜੀ, ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਯਾਦਗਾਰੀ ਤਸਵੀਰਾਂ ਹੋ ਰਹੀਆਂ ਨੇ। ਇਹ ਪਹਿਲੀ ਕੁਸ਼ਤੀ।
ਦੇ ਨਾਲ ਜਿਹੜੀ ਸੱਜਰ ਸੂਈ ਝੋਟੀ ਦਿੱਤੀ ਜਾ ਰਹੀ, ਸੁਪਰਵਾਣਾ ਦੇ ਨਾਲ ਫੋਟੋ ਹੋ ਰਹੀ ਹੈ।
ਤਰਲੋਚਨ ਭਾਜੀ, ਜਿਹੜੀ ਝੋਟੀਆਂ ਤੇ ਮਹਿੰਦੀਪੁਰ ਵਾਲਿਆਂ ਦੀ ਹੋ ਰਹੀ ਆ, ਇੱਕ ਵਾਰ ਪਹਿਲਵਾਨ ਦੇ ਨਾਂ ਦੱਸ ਦਿਓ।
ਆਹ ਕੁਸ਼ਤੀ ਸਟੇਜ ਵਾਲੇ ਪਾਸੇ ਚੱਲ ਰਹੀ ਹੈ ਵੀ ਸੋਨੀ ਪਹਿਲਵਾਨ ਜੀ ਸਿਓੜਾ, ਕਾਲੇ ਰੰਗ ਦੀ ਕੈਂਟ ਹੈ। ਨਾਲ ਜਿਹੜੀ ਹੈ ਇਹ ਕੁਸ਼ਤੀ ਸਾਹਮਣੇ ਦੇਖਾਂਗੇ, ਸਨੀ ਪਹਿਲਵਾਨ ਜੀ ਰਾਮੇਵਾਲ ਹੈ। ਇਹ ਮੋਹਨ ਲਾਲ ਜੀ ਸਾਨੂੰ ਤੁਲਸੀ ਰਾਮ ਜੀ ਮਹਿੰਦੀਪੁਰ ਵਾਲੇ, ਜਿਨ੍ਹਾਂ ਦੇ ਪਰਿਵਾਰ ਵੱਲੋਂ ਸੱਜਰ ਸੂਈ ਝੋਟੀ ਜਿਹੜੀ ਦਿੱਤੀ ਜਾ ਰਹੀ ਹੈ। ਅੱਜ ਅੱਠ ਤਰੀਕ ਨੂੰ ਜਿਹੜਾ ਗੜ੍ਹ ਬਧਾਣੇ ਦਾ ਛਿੰਝ ਮੇਲਾ ਹੋਣਾ, ਸਾਰੀ ਸੰਗਤ ਨੂੰ ਬੇਨਤੀ ਹੈ ਆਪਾਂ ਜ਼ਰੂਰ ਪੁੱਜਣਾ। ਆਹ ਦੂਸਰੇ ਪਾਸੇ ਜਿਹੜੀ ਲਾਲ ਰੰਗ ਦੀ ਕੈਂਟ ਦੇ ਵਿੱਚ ਤੀਰਥ ਪਹਿਲਵਾਨ ਜੀ ਮਾਲਾ, ਨਾਲ ਕਹਿੰਦੇ ਤਾਜ ਪਹਿਲਵਾਨ ਜੀ ਰਾਣੀ। ਇਹ ਦੂਸਰੀ ਝੋਟੀ ਤੇ ਕੁਸ਼ਤੀ ਹੈ ਸਰਦਾਰ ਕੁਲਦੀਪ ਸਿੰਘ ਜੀ ਬੱਲਾ, ਸਾਨੂੰ ਸਰਦਾਰ ਹਜੀਤ ਸਿੰਘ ਜੀ ਕਿਹੜੀ ਸਿੰਘ, ਜਿਨ੍ਹਾਂ ਦੇ ਪਰਿਵਾਰ ਵੱਲੋਂ ਬਹੁਤ ਵੱਡੇ ਮਾਨ ਸਨਮਾਨ, ਜੈ ਸਿੰਘ ਜੀ ਦੇ ਪਰਿਵਾਰ ਵੱਲੋਂ ਦੂਸਰੀ ਝੋਟੀ ਦੇ ਕੇ ਮਾਨ ਤੇ ਸਤਿਕਾਰ।
ਔਰ ਇਸ ਪਿੰਡ ਦੀ ਜਿਹੜੀ ਛਿੰਝ ਕਮੇਟੀ ਆ, ਉਹਦੇ ਵਿੱਚ ਸਰਦਾਰ ਸਰਵਣ ਸਿੰਘ ਜੀ ਪੁਰੇਵਾਲ ਪ੍ਰਧਾਨ ਜੀ, ਪ੍ਰੈਜ਼ੀਡੈਂਟ ਸਾਹਿਬ, ਔਰ ਸਮੁੱਚੀ ਕਮੇਟੀ, ਸਰਦਾਰ ਕਮਲਜੀਤ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ, ਸਰਦਾਰ ਸੁੱਚਾ ਸਿੰਘ ਜੀ ਮਾਹਲ, ਸਰਦਾਰ ਜਰਨੈਲ ਸਿੰਘ ਜੀ ਧੀਰ, ਸਰਦਾਰ ਹਰਦੀਪ ਸਿੰਘ ਜੀ ਪੁਰੇਵਾਲ, ਸਰਦਾਰ ਇਲਾਕੇ ਤੋਂ ਪਹੁੰਚੀਆਂ ਸਾਧ ਸੰਗਤਾਂ ਸਾਰਿਆਂ ਨੂੰ ਨਿੱਘੀ ਜੀ ਆਇਆਂ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸ਼੍ਰੀ ਤਰਲੋਚਨ ਸਿੰਘ ਸੂਰ ਸਾਹਿਬ ਨੂੰ ਕਿ ਸਾਡੇ ਆਏ ਹੋਏ ਨੇਤਾ ਦਾ ਹਾਰਦਿਕ welcome ਕਰਨ। ਸੂਰ ਸਾਹਿਬ।